ਬਹੁਤ-ਬਹੁਤ ਸਵਾਗਤ ਹੈ ਜੀ। ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ ਜੀ। ਉਹਨਾਂ ਦੇ ਨਾਲ ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਥਾਨਕ ਸਰਕਾਰਾਂ ਵਾਲੇ ਵਿਭਾਗ ਦੇ ਜਿਹੜੇ ਮੰਤਰੀ ਨੇ ਡਾਕਟਰ ਰਵਜੋਤ ਜੀ ਉਹਨਾਂ ਦਾ ਸਵਾਗਤ ਹੈ ਜੀ। ਦੋਨੋਂ ਵਿਭਾਗਾਂ ਦੇ ਉੱਚ ਅਧਿਕਾਰੀ ਏਸੀਐਸ ਤੇਜਵੀਰ ਸਰ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਡਮ ਅਨੰਦਿਤਾ ਮਿੱਤਰਾ ਸਕੂਲ ਸਿੱਖਿਆ ਦੇ ਸਖਤਰ ਨੇ ਉਹਨਾਂ ਦਾ ਵੀ ਸਵਾਗਤ ਹੈ ਜੀ। ਸਭ ਤੋਂ ਜ਼ਿਆਦਾ ਮੁਬਾਰਕਬਾਦ ਤੁਹਾਨੂੰ ਸਾਰਿਆਂ ਨੂੰ ਹੈ ਜੀ ਜਿਹੜੇ ਉਮੀਦਵਾਰਾਂ ਨੂੰ ਅੱਜ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਸ ਹਾਲ ਦੇ ਵਿੱਚ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ ਰਸਮੀ ਤੌਰ ਤੇ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਮੈਂ ਦੋਨੋਂ ਮੰਤਰੀ ਸਹਿਬਾਨ ਨੂੰ ਬੇਨਤੀ ਕਰਦਾ ਕਿ ਉਹ ਫੁੱਲਾਂ ਦੇ ਗੁਲਦਸਤੇ ਦੇ ਨਾਲ ਅੱਜ ਦੇ ਸਾਡੇ ਮੁੱਖ ਮਹਿਮਾਨ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਵਾਗਤ ਕਰਨ ਜ਼ੋਰਦਾਰ ਤਾੜੀਆਂ ਤੁਹਾਡੀਆਂ ਬਹੁਤ-ਬਹੁਤ ਸ਼ੁਕਰੀਆ ਜੀ ਅੱਜ ਅਸੀਂ 8 ਵਿਭਾਗਾਂ ਦੇ 271 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਸਥਾਨਕ ਸਰਕਾਰਾਂ ਬਾਰੇ ਵਿਭਾਗ ਦੇ ਉਮੀਦਵਾਰ ਨੇ ਤੇ ਉਸ ਤੋਂ ਬਾਅਦ ਸਕੂਲੀ ਸਿੱਖਿਆ ਵਿਭਾਗ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਹੈਗੇ ਨੇ ਪਰ ਉਸ ਤੋਂ ਪਹਿਲਾਂ ਮੈਂ ਡਾਕਟਰ ਰਵਜੋਜ ਜੀ ਨੂੰ ਬੇਨਤੀ ਕਰਦਾ ਕਿ ਇਸ ਮੰਚ ਦੇ ਉੱਤੇ ਆ ਕੇ स्वागती शब्द शब्दों ਦੇ ਰਾਹੀਂ ਮੁੱਖ ਮੰਤਰੀ ਸਾਹਿਬ ਦਾ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਡਾਕਟਰ ਸਾਹਿਬ ਹਾਂਜੀ ਸਰ ਦਿਲ ਦੀ ਗਹਿਰਾਈਆਂ ਚੋਂ ਸ਼ੁਕਰੀਆ ਬਹੁਤ ਵੱਡਾ ਧੰਨਵਾਦ ਮੰਜ ਤੇ ਵਿਰਾਜਮਾਨ ਅੱਜ ਦੇ ਮੁੱਖ ਮਹਿਮਾਨ ਹਰਦਿਲ ਅਜ਼ੀਜ਼ ਬਹੁਤ ਹੀ ਮਾਨਯੋਗ ਸਤਿਕਾਰਯੋਗ ਪੰਜਾਬ ਦੀ ਆਨ ਬਾਨ ਸ਼ਾਨ ਤੇ ਪੰਜਾਬ ਦਾ ਮਾਨ ਸਾਡੇ ਵਰਦ ਦੀ ਹਨੋਰੇਬਲ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਨਾਲ ਮੇਰੇ ਬੈਠੇ ਛੋਟੇ ਵੀਰ ਕੈਬਨਲ ਮਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਤੇਜਵਰ ਜੀ ਮੈਡਮ ਜੀ ਮੈਡਮ ਮਿਤਰਾ ਜੀ ਤੇ ਅੱਤੇ ਮੇਰੇ ਸਾਹਮਣੇ ਬੈਠੇ ਇਸ ਇਤਿਹਾਸਕ ਦਿਨ ਅੱਤੇ ਮੁਬਾਰਕ ਪਲਾਂ ਦਾ ਹਿੱਸਾ ਬਣਨ ਜਾ ਰਹੇ ਸਰਕਾਰੀ ਨੌਕਰੀ ਹਾਸਲ ਕਰਨ ਵਾਲੇ ਉਮੀਦਵਾਰਾਂ ਦੇ ਦੇ ਨਾਲ ਆ ਉਹਨਾਂ ਦੇ ਪੇਰੈਂਟਸ ਮਾਤਾ ਪਿਤਾ ਜੀ ਰਿਸ਼ਤੇਦਾਰ ਅਤੇ ਸਭਰਾ ਵਿੱਚ ਪਹੁੰਚਣ ਤੇ ਮੈਂ ਆਪ ਸਭ ਜੀ ਦਾ ਨਿਗਾਸ ਸਵਾਗਤ ਕਰਦਾ ਆਓ ਸਭ ਤੋਂ ਪਹਿਲਾਂ ਅਸੀਂ ਗੁਰੂ ਸਾਹਿਬਾਨ ਜੀ ਵੱਲੋਂ ਬਖਸ਼ੀ ਫਤਿਹ ਦੀ ਅਸੀਂ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 16 ਮਾਰਚ 2022 ਇਕ ਅਜਿਹੀ ਤਰੀਕ ਇਕ ਅਜਿਹਾ ਦਿਨ ਇਕ ਅਜਿਹਾ ਮਹੀਨਾ ਕਜਿਹਾ ਸਾਲ ਜਦੋਂ ਸਰਦਾਰ ਭਗਤ ਸਿੰਘ ਦੀ ਮਾਨ ਜੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਤੇ ਹਲਫ਼ ਲਿਆ ਤੇ ਉਹ ਦਿਨ ਪੰਜਾਬ ਲਈ ਇੱਕ ਸੁਨਹਿਰੀ ਸੁਨਹਿਰੀ ਦਿਨ ਸੀ ਅਤੇ ਪੰਜਾਬ ਨੂੰ ਮੋੜ ਰੰਗਲਾ ਪੰਜਾਬ ਬਣਨ ਲਈ ਇੱਕ ਨਵੇਂ ਸਵੇਰ ਲਈ ਸਵੇਰ ਲੈ ਕੇ ਆਇਆ ਮੁਖਮਤਿਰ ਸਰਦਾਰ ਭਗਤ ਸਿੰਘ ਦੀ ਮਾਨ ਜੀ ਦੀ ਜੋਗ ਅਗਵਾਈ ਹੇਠ ਪੰਜਾਬ ਸਰਕਾਰ ਨੇ ਆਪਣੇ 3.5 ਸਾਲਾਂ 'ਚ ਬਹੁਤ ਇਤਿਹਾਸਿਕ ਲੋਕ ਖਿੱਤੇ 'ਚ ਫੈਸਲੇ ਲਏ ਹਨ ਜਿਵੇਂ ਗੱਲ ਕਰਾਂ ਸਿੱਖਿਆ ਕ੍ਰਾਂਤੀ ਦੀ ਸਿਹਤ ਕ੍ਰਾਂਤੀ ਦੀ ਨਹਿਰ ਕ੍ਰਾਂਤੀ ਦੀ ਜੁੱਧ ਨਸ਼ਾ ਵਿਰੁੱਧ ਲੋਕ ਲਹਿਰ ਦੀ ਬਿਜਲੀ ਮਾਫੀ ਦੀ ਰੋਜ਼ਗਾਰ ਕ੍ਰਾਂਤੀ ਦੀ ਇੱਕ ਵਿਧਾਇਕ ਇੱਕ ਪੈਨਸ਼ਨ ਟੋਲ ਪਲਾਜ਼ਾ ਫ੍ਰੀ ਕਰਨੇ ਪੰਚਾਇਤੀ ਜ਼ਮੀਨਾਂ ਛੜਾਣੀਆਂ ਤੇ ਹੁੜੀ ਹੁਣੀ ਜੋ ਪੂਰੇ ਪੰਜਾਬ ਵਿੱਚ ਹਰੇਕ ਵਰਗ ਹਰੇਕ ਪੰਜਾਬ ਦੇ ਨਾਗਰਿਕ ਲਈ 10 ਲੱਖ ਦਾ ਉਹ ਮੈਡੀਕਲ ਇੰਸ਼ੋਰੈਂਸ ਕੀਤਾ ਤੇ ਮੈਂ ਕਹੂੰਗਾ ਕਿ ਇਹ ਲਿਸਟ ਬਹੁਤ ਲੰਬੀ ਹੈ ਮੈਂ ਅੱਜ ਇਸ શુભ ਅਵਸਰ ਤੇ ਜੋ ਕਿ ਇੱਕ ਰੋਜ਼ਗਾਰ ਕ੍ਰਾਂਤੀ ਦਾ ਹਿੱਸਾ ਬਣ ਜਾ ਰਹੇ ਸਾਰੇ ਸਾਡੇ ਉਮੀਦਵਾਰ ਮੈਂ ਗੱਲ ਕਰੂਗਾ ਕਿ ਜਦੋਂ ਸੀਐਮ ਸਾਹਿਬ ਨੇ 16 ਮਾਰਚ 2022 ਨੂੰ ਸੋਚ ਅਕੀ ਦੋਸਤੋ 3 ਦਿਨ ਬਾਅਦ 19 ਮਾਰਚ ਨੂੰ ਮਾਨ ਸਰਬ ਦੀ ਕੈਪਟਨ ਕੈਬਨਟ ਬਣੀ ਕੈਬਨਟ ਨੇ ਸੋਚੱਖੀ ਤੇ ਉਸੇ ਦਿਨ ਹੀ 19 ਮਾਰਚ ਨੂੰ ਸੀਐਮ ਸਾਹਿਬ ਨੇ ਆਪਣੇ ਹਰੇ ਪੈਂਦੇ ਨਾਲ 25000 ਨੌਕਰੀਆਂ ਦੇਣ ਦੀ ਭਰਤੀ ਨੂੰ ਮਨਜ਼ੂਰੀ ਦਿੱਤੀ ਤੇ ਮੈਂ ਕਹਾਂਗਾ ਕਿ ਇਹ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਬੰਦੇ ਪਹਿਲੇ ਸਾਲ ਪਹਿਲੇ ਮਹੀਨੇ ਅਤੇ ਪਹਿਲੇ ਹਫਤੇ ਹੀ ਪਹਿਲੀ ਕੈਬਨਿਟ ਵਿੱਚ ਰੋਜ਼ਗਾਰ ਕ੍ਰਾਂਤੀ ਦੀ ਨੀਂਹ ਰੱਖੀ ਗਈ ਇਹ ਫਰਕ ਇਹ ਫਰਕ ਆ ਸਾਡੀ ਸਰਕਾਰ ਮਾਨ ਸਰਕਾਰ ਤੇ ਪਿਛਲੀਆਂ ਸਰਕਾਰਾਂ ਵਿੱਚ ਜੋ ਕਿ ਅਖੀਰਲੇ ਸਾਲ ਲੋکریاں ਦੇਣੀਆਂ ਸ਼ੁਰੂ ਕਰਦੇ ਸੀ ਜੇ ਮੈਂ ਗੱਲ ਕਰਾਂ ਇੱਕ ਹੋਰ ਫਰਕ ਦੀ ਉਹ ਵੀ ਬਹੁਤ ਵੱਡਾ ਫਰਕ ਆ ਸਾਡੀ ਸਰਕਾਰ ਤੇ ਪਿਛਲੀਆਂ ਸਰਕਾਰਾਂ ਵਿੱਚ ਨਾ ਕੋਈ ਸਫਾਰਿਸ਼ ਨੂੰ ਪਹਿਲ ਦਿੱਤੀ ਗਈ ਨਾ ਕਿਸੇ ਰਿਸਤੇ ਨੂੰ ਪਹਿਲ ਦਿੱਤੀ ਗਈ ਨਾ ਹੀ ਕਿਸੇ ਬਸੇ ਨੂੰ ਪਹਿਲ ਦਿੱਤੀ ਗਈ ਜੇ ਪਹਿਲ ਦਿੱਤੀ ਗਈ ਸਿਰਫ ਤੇ ਸਿਰਫ ਮੈਰਿਟ ਤੇ ਕਾਬਲੀਅਤ ਨੂੰ ਪਹਿਲ ਦਿੱਤੀ ਗਈ ਅਤਿ ਮਾਨ ਸਰਕਾਰ ਨੇ ਇਹ ਸਾਰੀ ਪ੍ਰਕਿਰਿਆ ਨੂੰ ਪਾਰਦਰਸ਼ੀ ਰੱਖਿਆ ਹੋਇਆ ਹੈ ਅਜਮਾਨ ਜੋਗ ਸੀਐਮ ਸਾਹਿਬ 271 ਕੈਂਡੀਡੇਟ ਨੂੰ ਸਰਕਾਰੀ ਨੌਕਰੀ ਦੇ ਨਿਯੁਕਤੀ ਪੱਤਰ ਸੌਂਪਣਗੇ ਜਿਹਦੇ ਵਿੱਚੋਂ ਤਕਰੀਬਨ 145 ਸਾਡੇ ਲੋਕਲ ਡਿਪਾਰਟਮੈਂਟ ਦੇ ਉਮੀਦਵਾਰ ਨੇ ਤੈਸ ਤੋਂ ਪਹਿਲਾਂ ਵੀ सीएम साहब खुद अपने कार्यकाल ਨਾਲ तकरीबन 1400 ਤੋਂ ਵੱਧ ਉਮੀਦਵਾਰਾਂ ਨੂੰ ਸਾਡੇ ਵਿਭਾਗ ਵਿੱਚ ਨੌਕਰੀਆਂ ਦੇ ਚੁੱਕੇ ਨੇ ਆਖਿਰ ਵਿੱਚ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਸਾਰੇ ਹੀ ਉਮੀਦਵਾਰਾਂ ਨੂੰ ਜਿੱਥੇ ਚੰਗੇਰੇ ਭਵਿੱਖ ਦੀਆਂ ਸ਼ੁਭਕਾਮਨਾਵਾਂ ਦਿੰਦਾ ਹਾਂ ਉੱਥੇ ਹੀ ਆਸ ਵੀ ਕਰਦਾ ਹਾਂ ਕਿ ਤੁਸੀਂ ਵੀ ਵਿਭਾਗ ਦਾ ਹਿੱਸਾ ਬਣ ਕੇ ਸਰਕਾਰ ਦਾ ਹਿੱਸਾ ਬਣ ਕੇ ਸਰਕਾਰ ਦੀ ਕਾਰਗੁਜ਼ਾਰੀ ਤੇ ਵਿਭਾਗ ਦੀ ਕਾਰਗੁਜ਼ਾਰੀ ਨੂੰ ਹੋਰ ਵਧਾਓਗੇ ਅਤੇ ਪੰਜਾਬ ਦੇ ਲੋਕਾਂ ਨੂੰ ਸਾਫ਼ ਸੁਥਰਾ ਸੇਵਾਵਾਂ ਦੇਵੋਗੇ ਆਪ ਸਭ ਜੀ ਦਾ ਬਹੁਤ-ਬਹੁਤ ਧੰਨਵਾਦ ਆਪ ਸਭ ਜੀ ਨੂੰ ਬਹੁਤ-ਬਹੁਤ ਵਧਾਈ ਜੈ ਹਿੰਦ ਜੈ ਪੰਜਾਬ ਧੰਨਵਾਦ ਸਰਬਾਹ ਬਹੁਤ ਸ਼ੁਕਰੀਆ ਜੀ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਆ ਕਿ ਅੱਜ ਬਹੁਤ ਇਤਿਹਾਸਿਕ ਦਿਨ ਆ ਤੁਹਾਡੇ ਸਾਰਿਆਂ ਦੇ ਲਈ 20 ਅਗਸਤ ਕਿਉਂਕਿ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇ ਹੱਥੋਂ ਨਿਯੁਕਤੀ ਪੱਤਰ ਦਿੱਤਾ ਜਾਣਾ ਆ ਸਰ ਨੇ ਜ਼ਿਕਰ ਕੀਤਾ ਕਿ ਪਹਿਲੀ ਕੈਬਨਿਟ ਦੇ ਵਿੱਚ 25000 ਨੌਕਰੀਆਂ ਦੇਣ ਦੀ ਗੱਲ ਹੋਈ ਸੀ ਔਰ ਅੱਜ ਇਹ ਖੁਸ਼ੀ ਦਾ ਦਿਹਾੜਾ ਹੈ ਕਿ ਜਿਹੜੀ ਇਹ ਗਿਣਤੀ ਆ 55000 ਤੋਂ ਜ਼ਿਆਦਾ ਹੋ ਚੁੱਕੀ ਆ ਤੁਹਾਨੂੰ ਜਿਹੜੇ 271 ਨੂੰ ਦੇਣਾ ਹੈ ਤੇ ਬਹੁਤ ਵੱਡੀ ਗੱਲ ਹੈਗੀ ਹੈ ਇਹ ਇੰਨਾ ਵੱਡਾ ਰੋਜ਼ਗਾਰ ਅੱਜ ਤੋਂ ਪਹਿਲਾਂ ਕਦੇ ਵੀ ਪੰਜਾਬ ਦੇ ਵਿੱਚ ਕਿਸੇ ਸਰਕਾਰ ਨੇ ਨਹੀਂ ਦਿੱਤਾ ਹੈਗਾ ਇਸ ਦੇ ਲਈ ਅਸੀਂ ਸਾਰੇ ਵਧਾਈ ਦੇ ਪਾਤਰ ਆ ਤੇ ਜ਼ੋਰਦਾਰ ਤਾੜੀਆਂ ਦੇ ਨਾਲ ਸਾਨੂੰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੀਦਾ ਹੈ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਉਮੀਦਵਾਰ ਇਹੋ ਜਿਹੇ ਹੋਣਗੇ ਜਿਨ੍ਹਾਂ ਦੀ ਇਹ ਪਹਿਲੀ ਨੌਕਰੀ ਆ ਦੂਜੀ ਆ ਜਾਂ ਤੀਜੀ ਆ ਆਪਣੇ ਤਜਰਬੇ ਜ਼ਰੂਰ ਸਾਂਝੇ ਕਰੋ ਸਾਡੇ ਨਾਲ ਸਰ ਦੋ ਤਿੰਨ ਤੋਂ ਪੁੱਛ ਲਈਏ ਜੀ ਜੇ ਕੋਈ ਕੈਂਡੀਡੇਟ ਤਜਰਬ ਮਾਈਕ ਦੇ ਦਿਓ ਆਪਣਾ ਨਾਮ ਤੇ ਜ਼ਿਲ੍ਹਾ ਦੱਸ ਦਿਓ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਜੇਸ਼ ਸਿੰਘ ਮੈਂ ਸ਼੍ਰੀ ਮੁਕਸਰ ਸਾਹਿਬ ਦਾ ਰਹਿਣ ਵਾਲਾ ਹਾਂ ਮੈਨੂੰ ਇੱਥੇ ਨੌਕਰੀ ਇੰਪਰੂਵਮੈਂਟ ਟਰਸਟ ਵਿੱਚ ਜੂਨੀਅਰ ਇੰਜੀਨੀਅਰ ਮਿਲ ਰਹੀ ਹੈ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮੈਨੂੰ ਨੌਕਰੀ ਗ੍ਰੈਜੂਏਟ ਹੋਣ ਤੋਂ ਤੁਰੰਤ ਬਾਅਦ ਹੀ ਬਿਨਾਂ ਕਿਸੇ ਸ਼ਿਫਾਰਿਸ਼ ਜਾਂ ਰਿਸ਼ਵਤ ਤੋਂ ਮਿਲ ਰਹੀ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਕਿਹੜਾ ਲਖਾ ਹੈ ਸ੍ਰੀ ਮੁਖਸਰ ਸਾਹਿਬ ਜੀ ਸ੍ਰੀ ਮੁਖਸਰ ਸਾਹਿਬ ਜੀ ਸਾਹਿਬ ਮੁਖਸਰ ਸਾਹਿਬ ਹਾਂ ਜੀ ਹੋਰ ਕੈਂਡੀਡੇਟ ਕੋਈ ਜੀ ਇੱਧਰ ਬਲਜਿੰਦਰ ਬਲਜਿੰਦਰ ਇੱਧਰ ਦਿਓ ਪਹਿਲਾਂ ਸ਼ਸ਼ੀ ਗਾਲ ਸਰ ਸਸ਼ੀ ਗਾਲ ਸਰ ਮੈਂ ਹਰਕੇਸ਼ ਕੁਮਾਰ ਪੁੱਤਰ ਸ਼੍ਰੀ ਬਲਬੀਰ ਕੁਮਾਰ ਅੱਜ ਤੁਸੀਂ ਮੈਨੂੰ ਨੌਕਰੀ ਦੇ ਰਹੇ ਹੋ ਉਸ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦੀ ਹਾਂ ਸਰ ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ ਤੇ ਮੈਂ ਆਪਣਾ ਇੱਕ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਗਾ ਕਿ ਸਰ ਮੈਂ ਬਹੁਤ ਹੀ ਗਰੀਬ ਪਰਿਵਾਰ ਤੋਂ ਆਨਾ ਤੇ ਬਿਨਾਂ ਕਿਸੇ ਜਾਣ ਪਛਾਣ ਬਿਨਾਂ ਕੋਈ ਗੋਡਫਾਦਰ ਹੋਏ ਅੱਜ ਮੈਨੂੰ ਦੂਸਰੀ ਨੌਕਰੀ ਮਿਲ ਰਹੀ ਆ ਤੁਹਾਡੀ ਸਰਕਾਰ ਦੇ ਅੰਦਰ ਇਸ ਲਈ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦੀ ਹਾਂ ਬਾਦਸ਼ਾਹ ਗੁੱਡ ਲੱਕ ਥੈਂਕ ਯੂ ਸੋ ਮਚ ਇੱਧਰ ਹੱਥ ਖੜਾ ਹੋਇਆ ਸੀਗਾ ਸਸ਼ਿਕਾ ਜੀ ਸਸ਼ਿਕਾ ਮਾਈ ਨੇਮ ਇਜ਼ ਆਕ੍ਰਿਤੀ ਅਗਰਵਾਲ ਮੈਡਮ ਮਾਈਕ ਨੀੜਿਕਲ ਮਾਈ ਨੇਮ ਇਜ਼ ਆਕ੍ਰਿਤੀ ਅਗਰਵਾਲ ਮੈਂ ਲੇਰਾਗਗੜ ਡਿਸਟ੍ਰਿਕਟ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ ਆਈ ਹੈਵ ਬੀਨ ਸਿਲੈਕਟਿਡ ਐਜ਼ ਅ ਲਾ ਅਫੀਸਰ ਇਨ ਐਜੂਕੇਸ਼ਨ ਡਿਪਾਰਟਮੈਂਟ ਰੀਸੈਂਟਲੀ मेरे हस्बैंड भी एज अ लॉ ऑफिसर ही इथे अपनी सेवावा दे रहे ने सारा रिक्रूटमेंट प्रोसेस बहुत ही फेयर एंड बहुत ही ट्रांसपेरेंट सी वी आर वेरी ग्रेटफुल टू द पंजाब गवर्नमेंट थैंक यू एक और ले लिया सर खास ले जसलेरा काका जी सर आणाली वेरी गुड आफ्टरनून सर इट्स एन ऑनर टू सी यू आपको अपने सामने देखना बड़ा अच्छा लग रहा है सर मैं फिरोजपुर तो करण नांगला ਐਡਵੋਕੇਟ ਹੈਗਾ ਮੈਂ ਪਿਛੇ ਤੋਂ ਤੇ ਮੈਂ ਆਪਣੀ ਵਕਾਲਤ ਕਰਦਾ ਪਿਆ ਸੀ ਤੇ 2022 ਚ ਨੋਟੀਫਿਕੇਸ਼ਨ ਨਿਕਲੀ ਤੇ ਮੇਰੀ ਵਾਈਫ ਵੀ ਸੈਂਟਰ ਗਵਰਨਮੈਂਟ ਚ ਆਫਸਰ ਹੈਗੇ ਨੇ ਤਾਂ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਤੁਸੀਂ ਵੀ ਸਰਕਾਰੀ ਅਫਸਰ ਬਣੋ ਤੇ ਮੈਂ ਪੇਪਰ ਦਿੱਤਾ ਬਹੁਤ ਹੀ ਜ਼ਿਆਦਾ ਟਰਾਂਸਪੇਰੈਂਟ ਤੇ ਮੈਰੀਟੋਰੀਅਸ ਬੇਸਡ ਪੇਪਰ ਹੋਇਆ ਤੇ ਸਰ ਮੈਂ ਤੁਹਾਡੇ ਆਸ਼ੀਰਵਾਦ ਨਾਲ ਤੇ ਆਪਣੀ ਮੈਰਿਟ ਨਾਲ ਪੁੱਡਾ ਚੇ ਲਾਅ ਆਫਸਰ ਨਿਯੁਕਤ ਹੋਇਆ ਸਰ ਮੈਂ ਤੇ ਮੈਂ ਯੂਥ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਪੰਜਾਬ ਗਵਰਨਮੈਂਟ ਚ ਬਹੁਤ ਓਪਰਚ्युनिटीਜ਼ ਹੈਗੀਆਂ ਨੇ ਜੌਬਸ ਦੀ ਤੇ ਤੁਸੀਂ ਆਪਣੀ ਮਿਹਨਤ ਨਾਲ ਕੰਮ ਕਰੋ ਤੇ ਮਿਹਨਤ ਨਾਲ ਤੁਸੀਂ ਆਪਣੀ ਪੰਜਾਬ ਦੀ ਤਰੱਕੀ 'ਤੇ ਯੋਗਦਾਨ ਦਿਓ ਥੈਂਕ ਯੂ ਸਰ ਬਹੁਤ-ਬਹੁਤ ਸ਼ੁਕਰੀਆ ਜੀ ਕੋਈ ਇੱਕ ਹੋਰ ਕੈਂਡੀਡੇਟ ਇੱਧਰ ਵੀ ਆ ਗਏ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਮੈਂ ਵੀਰ ਕਰਰਨ ਇੱਧਰ ਮੋਹਾਲੀ ਤੋਂ ਹੀ ਬਿਲੋਂਗ ਕਰਦਾ ਮੇਰੇ ਮਦਰ ਕਮਲਜੀਤ ਕੌਰ ਸੀਗੇ ਉਹ ਮਾਜਰੀ ਬਲੌਕ ਦੇ ਐਡਟੀਟੀ ਟੀਚਰ ਸੀਗੇ ਤੇ ਡਿਸਟ੍ਰਿਕਟ ਕੋਆਰਡੀਨੇਟਰ ਵੀ ਸੀਗੇ 23 ਦੇ ਵਿੱਚ ਉਹਨਾਂ ਦੀ ਸਡਨ ਡੈਥ ਹੋਣ ਦੇ ਕਾਰਨ ਹੀ ਮੈਨੂੰ ਇਹ ਓਪਰਚ्युनिटी ਮਿਲੀ ਹੈ। ਪਰਵਲੀ ਨੂੰ ਸਪੋਰਟ ਕਰਨ ਵਾਸਤੇ ਇਹ ਜੌਬ ਲੈ ਰਿਹਾ ਹਾਂ। ਅੱਛਾ ਹਾਂਜੀ। ਕੰਪੈਸ਼ਨ ਨਿਕਲਦਾ। ਇੱਕ ਇਧਰੋਂ ਇਧਰ ਦੇ ਦਿਓ ਇੱਕ ਮਾਈਕ। ਸਚੀ ਕਾਲ। ਸਚੀ ਕਾਲ। ਜਦ ਮੇਰਾ ਨਾਮ ਤਨੂ ਹੈ ਤੇ ਮੈਂ ਧੂਰੀ ਸ਼ਹਿਰ ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੀ ਆਂ। ਅੱਛਾ ਜੀ ਮੈਂ ਮੈਨੂੰ ਦੱਸ ਦਿਆ ਧੂਰੀ ਸ਼ਹਿਰ। ਤੇ ਮੈਂ ਵੀ ਉੱਥੇ ਹੀ ਬਿਲੋਂਗ ਕਰਦੀ ਆਂ। ਹਾਂ ਜੀ। ਸਰ ਮੈਂ ਮਤਲਬ ਤੁਹਾਡੀ ਇੰਨੀ ਬੜੀ ਫੈਨ ਆ ਕਿ ਜਦੋਂ ਤੁਸੀਂ ਸੰਗਰੂਰ ਸ਼ਹਿਰ ਤੋਂ ਐਮਪੀ ਦੀਆਂ ਵੋਟਾਂ 'ਚ ਖੜੇ ਹੋਏ ਸੀ ਉਸ ਟਾਈਮ ਮੈਂ ਕਾਫੀ ਸੀਰੀਅਸ ਸੀ ਤੇ ਉਸੇ ਦਿਨ ਮੈਂ ਡਿਸਚਾਰਜ ਹੋਣਾ ਸੀ ਹਸਪੀਟਲ ਤੋਂ। ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਸਿੱਧਾ ਪਹਿਲਾ ਪੋਲਿੰਗ ਬੂਥ ਤੇ ਜਾਓ ਮੈ ਸਰ ਨੂੰ ਵੋਟ ਪਾਣੀ ਹੈ ਅੱਛਾ ਹਾਂਜੀ ਕਿੰਨੀ ਮੇਰੀ ਕੰਡੀਸ਼ਨ ਸੀਰੀਅਸ ਸੀਗੀ ਬਟ ਉਹਨਾਂ ਨੇ ਮੈਨੂੰ ਮੇਰੀ ਇੱਛਾ ਮੰਨੀ ਤੇ ਮੈਨੂੰ ਪੋਲਿੰਗ ਬੂਥ ਤੇ ਪਹਿਲਾਂ ਲੈ ਕੇ ਗਏ ਬਹੁਤ ਧੰਨਵਾਦ ਸਰ ਤੁਹਾਡਾ ਹੀ ਮੇਰੀ ਦੂਸਰੀ ਨੌਕਰੀ ਹੈ ਜੀ ਅੱਛਾ ਹਾਂਜੀ ਸਰ ਇੱਕ ਛੋਟੇ ਜਿਹੇ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਆ ਮੈਂ ਪਹਿਲਾਂ ਵੀ ਜਿਹੜੇ ਆਪਾਂ ਕਹਿ ਦਿੰਦੇ ਆ ਨਾ ਅ ਖਾਲ ਪੱਕੇ ਕਰਨ ਵਾਲੇ ਮੈਕਮੇ ਚੋਂ ਬਿਲੋਂਗ ਕਰਦੀ ਆ ਅ ਸਰ ਜਦੋਂ ਅਸੀਂ ਜੋਬ ਤੇ ਆਏ ਸੀ ਅਸੀਂ ਡੀਸੈਂਟ ਮਤਲਬ ਸਾਨੂੰ ਨਹੀਂ ਪਤਾ ਸੀ ਕਿ ਇੱਕ ਕਾਰਪੋਰੇਸ਼ਨ ਹੁੰਦੀ ਹੈ ਇੱਕ ਡਿਪਾਰਟਮੈਂਟ ਹੁੰਦਾ ਹੈ ਪਤਾ ਨਹੀਂ ਕਿਉਂ ਫਰਕ ਕੀਤਾ ਜਾਂਦਾ ਹੈਗਾ ਕਹਿ ਦਿੰਦੇ ਆ ਕਿ ਤੁਸੀਂ ਕਾਰਪੋਰੇਸ਼ਨ ਦੇੋਂ ਤੁਹਾਨੂੰ ਅ ਥੋੜਾ ਪ੍ਰੋਬੇਸ਼ਨ ਨਹੀਂ ਕਨਸੀਡਰ ਹੋਊਗਾ ਯਾ ਤੁਸੀਂ ਤੁਹਾਨੂੰ ਖਜ਼ਾਨੇ ਚੋਂ ਨਹੀਂ ਸੈਲਰੀ ਆਉਂਦੀ ਪਤਾ ਨਹੀਂ ਸਾਨੂੰ ਸਾਨੂੰ ਤਾਂ ਆਪਣੀ ਸੈਲਰੀ ਤੱਕ ਮਤਲਬ ਹੈ ਸਾਨੂੰ ਤਾਂ ਚਾਹੇ ਕੀ ਤੁਮ ਮਰਜੀ ਆਵੇ ਪੰਜਾਬ ਸਰਕਾਰ ਦੇ ਰਹੀ ਹੈਗੀ ਸਾਨੂੰ ਪਤਾ ਨਹੀਂ ਜਿੱਦਾਂ ਸਰ ਹੁਣ ਅਸੀਂ ਆਪਣਾ ਪ੍ਰੋਬੇਸ਼ਨ ਪੂਰਾ ਕਰ ਲਿਆ ਜੀ ਪ੍ਰੋਬੇਸ਼ਨ ਸਾਡਾ ਪੂਰਾ ਹੋ ਗਿਆ ਸਰ ਅ ਪ੍ਰਾਣੀ ਜੋਬ ਚ ਤਾਂ ਅਸੀਂ ਸਾਡੇ ਨਾਲ ਕੁਝ ਹੋਰ ਵੀ ਇਦਾਂ ਦੇ ਕੈਂਡੀਡੇਟਸ ਨੇਗੇ ਨਹੀਂ ਸੈਲਰੀ ਹੁਣ ਮਿਲਦੀ ਹੈ ਸੈਲਰੀ ਮਿਲਦੀ ਹੈ ਸਰ ਸੈਲਰੀ ਪੂਰੇ ਟਾਈਮ ਤੇ ਮਿਲਦੀ ਹੈ ਨੋਟ ਨੋਟ ਅਸਲੀ ਨੇ ਨਾ ਹਾਂਜੀ ਸਰ ਮੈਂ ਚਲੋ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਹੈ ਸਰ ਨੌਕਰੀ ਬਹੁਤ ਵਧੀਆ ਚੱਲ ਰਹੀ ਹੈ ਪਹਿਲਾ ਟਾਈਮ ਸੀਗਾ ਮੈਂ ਸੁਨੇ ਆ ਆਪਣੇ ਆਨ ਤੋਂ ਪਹਿਲਾਂ ਕਿ ਕਿਸਾਨਾਂ ਨੂੰ ਹਾੜੇ ਕੱਢਣੇ ਪੈਂਦੇ ਸੀ ਹੁਣ ਅਸੀਂ ਉਹਨਾਂ ਤੱਕ ਜਾ ਰਹੇ ਹਾਂ ਕਿ ਤੁਹਾਡਾ ਕੋਈ ਕੰਮ ਰਹਿੰਦਾ ਤਾਂ ਸਾਨੂੰ ਦੱਸੋ ਹੂੰ ਸਾਰੇ ਕਿਸਾਨਾਂ ਦਾ ਕੰਮ ਹੋ ਗਿਆ ਸਾਰੇ ਇੰਨੇ ਖੁਸ਼ ਨੇ ਸਾਰਿਆਂ ਦੇ ਖੇਤਾਂ ਤੇ ਹੁਣ ਨਹਿਰੀ ਪਾਣੀ ਪਹੁੰਚ ਰਿਹਾ ਜੀ ਹਾਂ ਬਹੁਤ ਜਿਆਦਾ ਖੁਸ਼ ਨੇ ਕਿਸਾਨ ਸਾਡੇ ਸਰਕਾਰਾਂ ਸਾਰੇ ਸਾਡਾ ਧੰਨਵਾਦ ਕਰਕੇ ਜਾਂਦੇ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਮਤਲਬ ਸਾਡੇ ਕੋਲੇ ਆਂਦੇ ਨੇਗੇ ਕਿਸਾਨ ਤੇ ਉਹ ਸਾਨੂੰ ਆ ਕੇ ਕਹਿੰਦੇ ਨੇ ਵੀ ਤੁਹਾਡਾ ਸਾਡਾ ਕੰਮ ਹੋ ਗਿਆ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਸਰ ਗੁੱਡ ਲੱਕ ਗੁੱਡ ਲੱਕ ਥੈਂਕ ਯੂ ਸਰ ਥੈਂਕ ਯੂ ਜੀ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਦਿਲੋਂ ਗੱਲਾਂ ਕੀਤੀਆਂ ਨੇ ਦਿਲ ਸੇ ਨਿਕਲੀ ਬਾਤ ਅਸਰ ਰੱਖਦੀ ਹੈ ਪਰ ਨਹੀਂ ਤਾਕਤ 에 ਪਰਵਾਜ਼ ਮਗਰ ਰੱਖਦੀ ਹੈ ਮਤਲਬ ਪਰ ਨਹੀਂ ਹੁੰਦੇ ਪਰ ਉਡਣ ਦੀ ਤਾਕਤ ਰੱਖਦੀ ਹੈ ਤੁਸੀਂ ਸਾਰਿਆਂ ਨੇ ਬਹੁਤ ਦਿਲੋਂ ਗੱਲਾਂ ਕੀਤੀਆਂ ਨੇ ਹੋਰ ਵੀ ਬਹੁਤ ਸਾਰੇ ਹੱਥ ਉੱਠੇ ਸੀਗੇ ਪਰ ਮੈਨੂੰ ਲੱਗਦਾ ਸਾਰਿਆਂ ਨੂੰ ਇੰਤਜ਼ਾਰ ਹੋਣਾ ਗਿਆ ਸੀ ਸੀਐਮ ਸਾਹਿਬ ਦੇ ਜਿਹੜੇ ਲਫ਼ਜ਼ ਨੇ ਜਿਹੜੀ ਉਹਨਾਂ ਦੀ ਹੌਸਲਾ ਫਜ਼ਾਈ ਦੀਆਂ ਗੱਲਾਂ ਨੇ ਉਹ ਸੁਣੀਏ ਸੋ ਮੈਂ ਸੱਦਾ ਦੰਨਾ ਜੀ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਮੁੱਖ ਮੰਤਰੀ ਸਾਹਿਬ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅੱਜ ਜਿਹੜੇ 271 ਪੰਜਾਬ ਦੇ ਜੰਮੇ ਜਾਏ ਪੰਜਾਬ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਮੰਤਰੀ ਸਹਿਬਾਨ ਮੇਰੀ ਕੈਬਨਿਟ ਦੇ ਹਰਜੋਤ ਬੈਂਜੀ ਡਾਕਟਰ ਰਵਿਜੋਤ ਜੀ ਸਾਡੇ ਤੇਜਵੀਰ ਜੀ ਜਿਹੜੇ ਸੈਕਟਰੀ ਨੇ এডਿਕੇਸ਼ਨ ਦੇ ਸੈਕਟਰੀ ਅਨੰਤਾ ਜੀ ਸੋ মিডিਆ ਸਾਰਾ ਚੰਡੀਗੜ੍ਹ ਦਾ ਜਿੰਨਾ ਵੀ ਇੱਥੇ ਆਇਆ ਤੁਹਾਡੇ دوست ਮਿੱਤਰ ਦੋ ਜਿੰਨੇ ਵੀ ਬਾਹਰ ਵੀ ਖੜੇ ਨੇ ਬਹੁਤ ਸਾਰੇ ਲੋਕ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਨਾ ਤੇ ਅੱਜ 55201 ਨੌਕਰੀਆਂ ਹੋਣਗੀਆਂ ਜੀ ਅੱਜ ਬੰਨ ਲਾ ਕੇ ਕੱਲੇ-ਕੱਲੇ ਦਾ ਟਾਟਾ ਪਿਆ ਸਾਡੇ ਕੋਲੇ ਤੇ ਤੁਹਾਨੂੰ ਬਹੁਤ-ਬਹੁਤ ਵਧਾਈਆਂ ਤੁਸੀਂ ਮਿਹਨਤ ਕੀਤੀ ਹੈ ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ ਨਾ ਜਰਨੈਲ ਦਾ ਹੁੰਦਾ ਪੜਾਈਆਂ ਤੁਸੀਂ ਕੀਤੀਆਂ ਮਿਹਨਤਾਂ ਤੁਸੀਂ ਕੀਤੀਆਂ ਮੇਰੇ ਤੋਂ ਇਹ ਨਾ ਲੱਗੀ ਜਾਂਦਾ ਸੋ ਤੁਹਾਨੂੰ ਬਹੁਤ-ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਪੜ੍ਹੇ ਹੋਰ ਪੜ੍ਹੋ ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ ਹੋਰ ਅੱਗੇ ਜਾਓ ਪੰਜਾਬ ਦਾ ਨਾਮ ਰੌਸ਼ਨ ਕਰੋ ਜਿਹੜੀ ਕੁਰਸੀ ਤੇ ਬੈਠ ਗਏ ਜਿਹੜਾ ਪੈਨ ਤੁਹਾਨੂੰ ਮਿਲ ਗਿਆ ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ ਕੋਈ ਪਤਾ ਨਹੀਂ ਕਿਤ ਕਿਹੜੀ ਦੁਆ ਕੀ ਦੇ ਕਿੱਥੇ ਲੱਗ ਜੇ ਕਿਸੇ ਦਾ ਕੰਮ ਹੋ ਗਿਆ ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ ਤੇ ਪਤਾ ਨਹੀਂ ਕਿੱਥੇ ਤੱਕ ਫਿਰ ਤੁਹਾਡੀਆਂ ਤਰੱਕੀਆਂ ਚ ਲੈ ਜਾਣੀਆਂ ਨੇ ਸੋ ਗਰੀਬ ਕੀ ਦੁਆ ਪਰਮਾਤਮਾ ਦੀ ਦਰਗਾ ਸਿੱਧਾ ਰਸਤਾ ਕੋਈ ਬਾਈਪਾਸ ਨਹੀਂ ਹੈਗਾ ਉਦੇ ਚ ਸਮੇਂ ਦੇਖ ਰਹੇ ਆ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ਮੁੰਡੇ ਕੁੜੀਆਂ ਆਏ ਨੇ ਔਰ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਬਿ ਕਿੱਥੇ ਨਹੀਂ ਮਿਲਦੀ ਆਪਣਾ ਕੋਈ ਮੰਤਰੀ ਨਹੀਂ ਜਾਣਦਾ ਆਪਣੇ ਕੋਲੇ ਪੈਸੇ ਨਹੀਂ ਹੈਗੇ ਹੁਣ ਸਰਕਾਰੀ ਨੌਕਰੀ ਪੜਾਈ ਤੇ ਬੇਸਤੇ ਮਿਲਦੀ ਹੈ ਮੈਰਿਟ ਤੇ ਬੇਸਤੇ ਮਿਲਦੀ ਹੈ ਪੜੋ ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜਿਆਦਾ ਆ ਗਏ ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਹੋਊਗਾ 55201 ਦੇ ਵਿੱਚੋਂ ਜਾ ਕੇ ਪੁੱਛ ਲਿਓ ਕਿਸੇ ਨੂੰ ਕੋਈ ਰੁਪਇਆ ਦੇਣਾ ਪਿਆ ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ ਤੁਹਾਡੇ ਸਾਰੇ ਅਫਸਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿੰਨੇ ਵੀ ਡਿਪਾਰਟਮੈਂਟ ਨੇ ਅੱਜ ਕਿ ਉਹਨਾਂ ਨੇ ਬਹੁਤ ਕਮਾਲ ਦੀ ਸਿਲੈਕਸ਼ਨ ਕੀਤੀ ਹੈ ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ ਪੰਜਾਬ ਸਰਕਾਰ ਦਾ ਪਰਿਵਾਰ ਹਰ ਰੋਜ਼ ਵੱਧਦਾ ਹੈ ਤੇ ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਓ ਉਹ ਕਹਿੰਦੇ ਆ ਕਿ ਦੁਨੀਆ ਇੱਕ ਸਟੇਜ ਹੈ ਇੱਥੇ ਹਰੇਕ ਬੰਦਾ ਆਉਂਦਾ ਕਿਸੇ ਦਾ ਰੋਲ ਥੋੜਾ ਜਿਹਾ ਘੱਟ ਹੁੰਦਾ ਕਿਸੇ ਦਾ ਵੱਧ ਹੁੰਦਾ ਪਰ ਆਪਣਾ ਰੋਲ ਜ਼ਰੂਰ ਨਵਾ ਕੇ ਜਾਓ ਤਾਂ ਕਿ ਰੋਲ ਇਸ ਤਰੀਕੇ ਨਾਲ ਨਭਾਓ ਕਿ ਭਾਵੇਂ 1 ਮਿੰਟ ਦਾ ਰੋਲ ਹੋਵੇ ਯਾਦ ਰੱਖਿਆ ਜਾਵੇ ਸ਼ੋਲੇ ਫਿਲਮ ਦੇ ਵਿੱਚ ਸਿਰਫ ਇੱਕੋ ਹੀ ਡਾਇਲੋਗ ਸੀਗਾ ਇਤਨਾ ਸਨਾਟਾ ਕਿਉਂ ਹੈ ਭਾਈ بس ਉਹੀ ਯਾਦ ਰੱਖਿਆ ਗਿਆ ਜ਼ਰੂਰੀ ਨਹੀਂ ਕਿ ਤੁਹਾਡੇ ਕੋਲੇ ਸਾਰੀ ਫਿਲਮ ਚ ਡਾਇਲੋਗ ਹੋਣ ਉਹ ਤਾਂ ਇੱਕ ਡਾਇਲੋਗ ਵੀ ਤੁਹਾਨੂੰ ਯਾਦਗਾਰੀ ਬਣਾ ਸਕਦਾ ਸੋ ਜਿੰਨਾ ਕੰਮ ਤੁਹਾਡੇ ਕੋਲੇ ਆਉਂਦਾ ਹੈ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ ਉਹਨਾਂ ਕਰੋ ਨਿਭਾਓ ਲੋਰਡ ਅਪਾਰਟਮੈਂਟ ਚੋਂ ਲੋਕਲ ਬਾਡੀਜ਼ ਚੋਂ এডਿਕੇਸ਼ਨ ਚੋਂ ਆਪਕਾਰੀ ਚੋਂ ਜਿੱਥੇ-ਜਿੱਥੇ ਮੌਕਾ ਮਿਲਦਾ ਹੈ ਆਪਣੇ ਵੱਲੋਂ ਬੈਸਟ ਕਰੋ ਕੋਈ ਪਤਾ ਨਹੀਂ ਕਿੱਥੋਂ ਕਿਹੜਾ ਮੌਕਾ ਅੱਗੇ ਤੁਨ ਲੈ ਜਾਏ ਕੋਈ ਪਤਾ ਨਹੀਂ ਕਿਹੜੀ ਗੱਲ ਤੁਹਾਡੀ ਅਗਲੀ ਪੌੜੀ ਬਣ ਜੇ ਉਸ ਪੌੜੀ ਤੋਂ ਅੱਗੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਮੰਜ਼ਲੇ ਮਿਲ ਜਾਣ ਮੈਂ ਕੋਈ ਬਹੁਤ ਸਿਆਣਾ ਨਹੀਂ ਹੈਗਾ ਤੁਸੀਂ ਮੇਥੋਂ ਵੱਧ ਪੜੇ ਲਿਖੇ ਹੋਵੋਗੇ ਪਰ ਮੈਨੂੰ ਇੰਨਾ ਪਤਾ ਹੈ ਮੇਰੇ ਤਜਰਬਾ ਕਾਫੀ ਹੈ ਮੇਰਾ ਕਿ ਕੰਮ ਨੂੰ ਇਮਾਨਦਾਰੀ ਨਾਲ ਕਰੋਗੇ ਕੰਮ ਨੂੰ ਦ੍ਰਿੜਤਾ ਨਾਲ ਕਰੋਗੇ काम ਨੂੰ ਜਜ਼ਬੇ ਨਾਲ ਕਰੋਗੇ ਤਾਂ ਉਹ ਕੰਮ ਜਿਹੜਾ ਕਿਤੇ ਨਾ ਕਿਤੇ ਤੁਹਾਨੂੰ ਸਕੂਨ ਵੀ ਦੇਊਗਾ ਕਿਤੇ ਨਾ ਕਿਤੇ ਤੁਹਾਨੂੰ ਅੱਗੇ ਵਧਣ ਦਾ ਜਜ਼ਬਾ ਵੀ ਦ੍ਰਿੜਤਾ ਵੀ ਦੇਊਗਾ ਵੀ ਮੈਂ ਅੱਗੇ ਜਾਣਾ ਹੋਰ ਅੱਗੇ ਜਾਣਾ ਮੈਂ ਤੁਹਾਡੇ ਸਾਹਮਣੇ ਖੜਾ ਮੇਰਾ ਕੋਈ ਦਾਦਾ ਮੇਰਾ ਕੋਈ ਮਾਮਾ ਮੇਰਾ ਕੋਈ ਚਾਚਾ ਨਾ ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ ਅਚਾਨਕ ਜਜ਼ਬਾ ਹੋ ਗਿਆ ਯਾਰ ਕੁਝ ਕਰਨਾ ਦੇਸ਼ ਵਾਸਤੇ ਪੰਜਾਬ ਵਾਸਤੇ ਕੁਝ ਕਰਨਾ ਹੈ ਇਹ ਹੀ ਕਿਉਂ ਆਈ ਜਾਂਦੇ ਨੇ ਦੋਨੋਂ ਸਾਡੇ ਕੋਲ ਆਪਸ਼ਨ ਕਿਉਂ ਨਹੀਂ ਹੈਗੀ ਪੰਜ ਸਾਲ ਇਹਨਾਂ ਨੂੰ ਪੰਜ ਸਾਲ ਉਹਨਾਂ ਨੂੰ ਸੋਚਦੇ ਸੀ ਪੰਜ ਸਾਲਾਂ ਬਾਅਦ ਉਹ ਠੀਕ ਹੋ ਗਏ ਹੋਣਗੇ ਚਲ ਫੇਰ ਦੁਬਾਰੇ ਉਹਨਾਂ ਨੂੰ ਉਹ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਕੋਲੇ ਕੋਈ ਰਾਹੀ ਹੈ ਨਹੀਂ ਵਿਵਾਰੀ ਹੋਈ ਆਪਣੀ ਹੋ ਗਈ ਹੁਣ ਅਸੀਂ ਵੀ ਕਾਗਜ਼ ਭਰਤੇ ਫੇਰ ਸਾਡੇ ਕਾਗਜ਼ਾਂ ਨੇ ਲੋਕਾਂ ਨੇ ਪ੍ਰਵਾਨ ਕਰ ਲਿਆ ਤੇ ਹੁਣ ਨਾ ਉਹਨਾਂ ਨੂੰ ਨਾ ਇਹਨਾਂ ਨੂੰ ਹੁਣ ਭੋਂਦੇ ਫਿਰਦੇ ਨੇ ਇਹ ਮਟੀਰੀਅਲ ਕਿੱਥੋਂ ਆ ਗਿਆ ਇਹ ਕੌਣ ਆ ਗਿਆ 13 ਤਾਂ ਸਾਡੇ ਚ ਡਾਕਟਰ ਨੇ ਜੀ ਮਟੀਰੀਅਲ ਨਹੀਂ ਹੈਗਾ ਸਾਡੇ ਕੋਲ 13 ਡਾਕਟਰ ਨੇ ਸਾਡੇ ਕੋਲ 7 ਵਕੀਲ ਨੇ ਸਾਡੇ ਕੋਲ ਇਦੋਂ ਪੜ੍ਹੇ ਲਿਖਿਆ ਪਹਿਲਾਂ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਨਹੀਂ ਆਏ ਉਹਨਾਂ ਦੇ ਮੁੰਡੇ ਹੀ ਉਹਦਾ ਭਤੀਜਾ ਉਹਦਾ ਸਾਲਾ ਉਹਦਾ ਜੀਜਾ ਆਹੀ ਚਲੀ ਜਾਂਦਾ ਮਤਲਬ ਨੰਬਰਦਾਰੀਆਂ ਬਣਾ ਲੀਆਂ ਸੀਗੀਆਂ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਮਿਹਨਤ ਦਾ ਟਾਈਮ ਆ ਗਿਆ ਸਕਿੱਲ ਦਾ ਟਾਈਮ ਆ ਗਿਆ ਸਿੱਖੋ ਹੋਰ ਸਿੱਖੋ ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਉਹਨਾ ਤੇ ਖਾਊਗਾ ਚੱਕ ਕੇ ਹੋਰ ਉੱਪਰ ਬਣੋ ਯੂਪੀਐਸਸੀ ਦੇ ਸੈਂਟਰ ਖੋਲਾਂਗੇ ਆਈਐਸ ਬਣੋ ਆਈਪੀਐਸ ਬਣੋ ਵੱਡੇ ਵੱਡੇ ਅਹੁਦਿਆਂ ਤੇ ਬੈਠੋ ਖੁਸ਼ੀ ਹੋਊਗੀ ਪੰਜਾਬ ਦੇ ਕਿੰਨੇ ਆਈਐਸ ਕਿੰਨੇ ਹੈ ਮੈਨੂੰ ਬੜੀ ਖੁਸ਼ੀ ਹੈ ਇਸ ਵਾਰ এডਿਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ 468 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ ਜੇ ਤਾਲੀ ਬੱਚੇ ਜੇ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ ਜੋ ਆਈਆਈਟੀ ਜਾਣਗੇ ਜੀ 10 10 20 20 50 50 ਲੱਖ ਦੇ ਪੈਕੇਜ ਮਿਲਣਗੇ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਪਹਿਲਾਂ ਸਰਕਾਰੀ ਸਕੂਲ ਕੀ ਸੀਗੇ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਮਿਡਡੇ ਮੀਲ ਤੇ ਦਲੀਆ ਮਿਲ ਜਾਂਦਾ ਸੀ ਕਰੇਂ ਕਰੋ ਸਕੂਲ ਸਕੂਲਾਂ ਕਰੇਂ ਬਸ ਇਹਨਾਂ ਨੇ ਸੋਚਿਆ ਹੀ ਨਹੀਂ ਸਾਡੇ ਜਵਾਬਾਂ ਬਾਰੇ। ਤੋਂ ਅਸੀਂ ਹਰ ਰੋਜ਼ ਸੋਚਦੇ ਆਂ ਆ 272 ਨੌਕਰੀਆਂ ਹੋ ਸਕਦਾ ਕਿਸੇ ਮੰਤਰੀ ਨੂੰ ਭੇਜ ਦਿੰਦਾ ਉਹ ਵੀ ਦੇ ਦਿੰਦਾ ਤੁਹਾਨੂੰ। ਮੈਂ ਕਿਉਂ ਆਇਆ? ਮੈਂ ਇਸ ਕਰਕੇ ਆਇਆ ਕਿ ਮੈਨੂੰ ਖੁਸ਼ੀ ਹੈ। ਕਿ ਮੇਰੇ 272 ਮੇਰੇ ਪਰਿਵਾਰ ਚ ਹੋਰ ਵਾਧਾ ਹੋ ਰਿਹਾ ਮੈਂ ਆਪ ਜਾਊਂਗਾ। ਨਹੀਂ ਤਾਂ ਖੰਨੇ ਜੀ ਮੁੱਖ ਮੰਤਰੀ ਸਾਹਿਬ ਛੋਟਾ ਜਿਹਾ ਫੰਕਸ਼ਨ ਹੈ ਤੁਹਾਡੇ ਲੈਵਲ ਦਾ ਨਹੀਂ। ਮੈਂ ਕਚਾਈ ਮੂਰੇ ਮੇਰੇ 50 ਬੰਦੇ ਬਿਠਾ ਦਿਓ ਮੈਨੂੰ ਲੈਵਲ ਲੂਵਲ ਨਹੀਂ ਪਤਾ ਮਨ ਤਾਂ ਇਹ ਪਤਾ ਹੈ ਕਿ ਮੇਰੇ ਸਾਹਮਣੇ ਪੰਜਾਬੀ ਬੈਠੇ ਨੇ ਬਸ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁੜ ਪੀ ਪਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਡੱਡਾ ਰੁਕ। ਮਤਲਬ ਇਹਦਾ ਇਹ ਹੈ ਕਿ ਘੜਾ ਭਰਨ ਗਿਆ ਤੇ ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦੇ ਸਿਰ ਤੇ ਨਹੀਂ ਭਰਦਾ। ਕੋਈ ਕੋਈ ਮੋੜ ਪੀਰ ਕੇ ਕਿਸੇ ਕਿਸੇ ਦੇ ਸਿਰ ਤੇ ਘੜਾ ਭਰ ਕੇ ਧਰਿਆ ਔਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਡਰ ਡਰ। ਤੇ ਕੜਾ ਡਿੱਗ ਨਾ ਪਵੇ ਸੋ ਅੱਜ ਤੁਹਾਡੇ ਤੇ ਜਿੰਮੇਵਾਰੀ ਦਾ ਕੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ ਪੈਰ ਡਰ ਡਰ ਕੇ ਤਰਨੇ ਪੈਣਗੇ ਬਹੁਤ ਤਿਲਕਣ ਰਸਤਾ ਹੈ ਕਹਿੰਦਾ ਮੈਂ ਅੰਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ ਤੱਕੇ ਦੇਣ ਵਾਲੇ ਬਹੁਤ ਨੇ ਤੇ ਫੋਨੋਂ ਥੱਲੇ ਲਾਉਣ ਵਾਲੇ ਤੁਹਾਡੀ ਬੇਇਤੀਆਂ ਕਰਨ ਵਾਲੇ ਤੁਹਾਡੀਆਂ ਸ਼ਿਕਾਇਤਾਂ ਲਾਉਣ ਵਾਲੇ ਬਹੁਤ ਨੇ ਬਸ ਪ੍ਰਮਾਤਮਾ ਨੂੰ ਯਾਦ ਕਰਕੇ ਆਪਣਾ ਕੰਮ ਇਮਾਨਦਾਰਨਾ ਕਰਦੇ ਰਹੋ ਦੁਨੀਆ ਦੀ ਕੋਈ ਤਾਕਤ ਨਹੀਂ ਕਿਸੇ ਮਾਈ ਦੇ ਲਾਲ ਚ ਹਿੰਮਤ ਨਹੀਂ ਕਿ ਤੁਹਾਨੂੰ ਪ੍ਰਕੀ ਕਰਨ ਤੋਂ ਰੋਕਦੇ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਐਨੇ ਪਿਆਰ ਨਾਲ ਸੁਣਿਆ ਬਹੁਤ-ਬਹੁਤ ਇਨਕਲਾਬ ਇਨਕਲਾਬ ਬੰਦੇ ਸਰ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਹੌਸਲੇ ਵਾਲੀਆਂ ਬਹੁਤ ਵਧੀਆ ਗੱਲਾਂ ਦੇ ਨਾਲ ਤੁਸੀਂ ਨਵਨਿਯੁਕਤ ਉਮੀਦਵਾਰਾਂ ਦੇ ਵਿੱਚ ਹੌਸਲਾ ਭਰਿਆ ਹੈਗਾ ਜੀ ਉਮੀਦ ਕਰਦੇ ਆ ਕਿ ਆਪੋ ਆਪਣੀਆਂ ਜ਼ਿੰਮੇਵਾਰੀਆਂ ਵਧੀਆ ਤਰੀਕੇ ਨਾਲ ਤੁਸੀਂ ਸਾਰੇ ਨਿਭਾਵੋਗੇ ਤੇ ਹੁਣ ਸੀਐਮ ਸਾਹਿਬ ਦੇ ਹੱਥੋਂ ਕੁਝ ਕੈਂਡੀਡੇਟਸ ਨੂੰ ਅਸੀਂ ਨਿਯੁਕਤੀ ਪੱਤਰ ਦੇਣੇ ਹੈਗੇ ਨੇ ਮੈਂ ਨਾਮ ਬੋਲਦਾ ਹੈਗਾ ਆ ਕਾਈਂਡਲੀ ਸਟੇਜ ਤੇ ਦਰਵਾਉਣ ਦੀ ਕਿਰਪਾਲਤਾ ਕੀਤੀ ਜਾਵੇ ਸਭ ਤੋਂ ਪਹਿਲਾਂ ਜੀ ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ ਮਨਪ੍ਰੀਤ ਸਿੰਘ ਮਨਪ੍ਰੀਤ ਸਿੰਘ ਤੋਂ ਬਾਅਦ ਪ੍ਰਿਆ ਗਰਗ ਪ੍ਰਿਆ ਗਰਗ ਤੋਂ ਬਾਅਦ ਅਮਨਦੀਪ ਕੌਰ ਅਮਨਦੀਪ ਕੌਰ ਤੋਂ ਬਾਅਦ ਅਮਨਜੋਤ ਸਿੰਘ ਅਮਨਜੋਤ ਤੋਂ ਬਾਅਦ ਰਸ਼ੀਦ ਬਜਾਜ ਇਸ ਤੋਂ ਬਾਅਦ ਪੂਡਾ ਦੇ ਵਿੱਚ ਨੇ ਜੀ ਕਰਨ 나ਗਲਾ ਸਕੂਲ এডਿਕੇਸ਼ਨ ਦੇ ਉਮੀਦਵਾਰ ਨੇ ਅਕ੍ਰਿਤੀ ਅਗਰਵਾਲ ਇਨਾਂ ਤੋਂ ਬਾਅਦ ਗਗਨਪ੍ਰੀਤ ਕੌਰ ਇਨਾਂ ਤੋਂ ਬਾਅਦ ਹਿਮਾਂਸ਼ੂ ਹਿਮਾਂਸ਼ੂ ਤੋਂ ਬਾਅਦ ਰਵਲਿਕ ਕੌਰ ਹੋਮ ਡਿਪਾਰਟਮੈਂਟ ਦੇ ਵਿੱਚ ਗ੍ਰਹਿ ਵਿਭਾਗ ਦੇ ਦੋ ਕੈਂਡੀਡੇਟ ਨੇ ਜੀ ਨੈਂਸੀ ਮਿੱਤਲ ਅਤੇ ਆਨੰਦਿਤਾ ਸਿੰਘੀ ਇਹਨਾਂ ਸਾਰੇ ਕੈਂਡੀਡੇਟਸ ਨੂੰ ਬੇਨਤੀ ਹੈ ਜੀ ਕਿ ਆਪਣੇ ਲੈਟਰ ਲੈ ਕੇ ਸਟੇਜ ਦੇ ਅੱਗੇ ਆ ਜਾਣ ਅਸੀਂ ਇੱਕ ਗਰੁੱਪ ਫੋਟੋ ਕਰਾਂਗੇ ਸਕੂਲ ਐਜੂਕੇਸ਼ਨ ਦੇ ਡਾਇਰੈਕਟਰ ਸਾਹਿਬ ਵੀ ਕਾਈਂਡਲੀ ਸਟੇਜ ਤੇ ਆ ਜਾਣ ਨਾਈਟਲੀ ਕੈਂਡੀਡੇਟ ਆਪ ਕੋ ਆਪਣੀਆਂ ਸੀਟਾਂ ਤੇ ਬੈਠੇ ਰਹਿਣ ਜੀ ਬਾਕੀ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਅਸੀਂ ਇੱਥੋਂ ਹੀ ਲੈਟਰ ਦਵਾਂਗੇ